ਸਤਿ ਸ਼੍ਰੀ ਅਕਾਲ, Canada News ਬੁਲਟਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਹਾਈਪੋਥਰਮੀਆ ਦੇ ਨਾਲ ਮਾਰੇ ਗਏ ਭਾਰਤੀ ਪ੍ਰਵਾਸੀ ਪਰਿਵਾਰ ਦੀ ਤਸਕਰੀ ਦਾ ਮੁਲਜ਼ਮ ਗ੍ਰਿਫਤਾਰ, ਸ਼ੱਕੀ ਫੈਨਲ ਪਟੇਲ ਨੂੰ 5 ਸਤੰਬਰ ਨੂੰ ਕੀਤਾ ਗਿਆ ਕਾਬੂ। ਵਿੰਡਸਰ ਦੇ ਦੋ ਵਿਅਕਤੀਆਂ ਨੂੰ ਕੀਤਾ ਗਿਆ ਗ੍ਰਿਫਤਾਰ, ਗੱਡੀ ਦੇ ਵਿੱਚੋਂ ਚੋਰੀ ਕਰਨ ਦੇ ਲੱਗੇ ਦੋਸ਼। ਬੈਂਕ ਆਫ ਕੈਨੇਡਾ ਨੇ ਮਾਰਚ ਤੋਂ ਬਾਅਦ ਕੀਤੀ ਪਹਿਲੀ ਕਟੌਤੀ, ਵਿਆਜ ਦਰ ਨੂੰ 2.5% ਤੱਕ ਘਟਾਇਆ। ਪੀਐਮਓ ਦਫ਼ਤਰ ਤੋਂ ਇੱਕ ਹੋਰ ਅਸਤੀਫੇ ਦੀ ਤਿਆਰੀ, ਸਾਬਕਾ ਨਿਆਂ ਮੰਤਰੀ ਡੇਵਿਡ ਲੈਮੇਟੀ ਦੇ ਸਕਦੇ ਨੇ ਰੈਜ਼ਿਗਨੇਸ਼ਨ। ਹੁਣ ਖਬਰਾਂ ਵਿਸਥਾਰ ਦੇ ਨਾਲ। Border ਦੇ ਉੱਤੇ ਠੰਡ ਦੇ ਨਾਲ ਮਾਰੇ ਗਏ ਭਾਰਤੀ ਪ੍ਰਵਾਸੀ ਪਰਿਵਾਰ ਦੀ ਤਸਕਰੀ ਦਾ ਮੁਲਜ਼ਮ ਬਰੈਂਪਟਨ ਤੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਸ਼ੱਕੀ ਫੈਨਲ ਪਟੇਲ ਨੂੰ 5 ਸਤੰਬਰ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ ਤੇ ਉਸ ਦੇ ਕੋਲੋਂ ਹੁਣ ਪੁੱਛਗਿੱਛ ਕੀਤੀ ਜਾ ਰਹੀ ਹੈ। ਜਾਣਕਾਰੀ ਮਿਲੀ ਹੈ ਕਿ ਇਹ ਸ਼ਖਸ ਲੋਕਾਂ ਨੂੰ ਇਸੇ ਹੀ ਤਰੀਕੇ ਅਮਰੀਕਾ ਦਾ Border ਟਪਾਉਂਦਾ ਸੀ ਤੇ ਉਸ ਦਿਨ ਵੀ ਇਸਨੇ ਇਸ ਭਾਰਤੀ ਪਰਿਵਾਰ ਨੂੰ ਅਮਰੀਕਾ ਦਾ Border ਟਪਾਉਣ ਦੀ ਕੋਸ਼ਿਸ਼ ਕੀਤੀ, ਪਰ ਹਾਈਪੋਥਰਮੀਆ ਦੇ ਨਾਲ ਪਰਿਵਾਰ ਮਾਰਿਆ ਗਿਆ। ਕੈਨੇਡੀਅਨ ਅਧਿਕਾਰੀਆਂ ਨੇ ਦੱਸਿਆ ਕਿ ਪ੍ਰਵਾਸੀਆਂ ਦੀ ਤਸਕਰੀ ਦੇ ਮਾਮਲੇ 'ਚ ਇੱਕ ਸ਼ੱਕੀ ਵਿਅਕਤੀ ਓਨਟਾਰੀਓ ਤੋਂ ਗ੍ਰਿਫਤਾਰ ਕੀਤਾ ਗਿਆ ਹੈ। ਉਸ ਉੱਤੇ ਦੋਸ਼ ਲਗਾਇਆ ਗਿਆ ਹੈ ਕਿ ਉਸਨੇ 2022 ਦੀ ਜਨਵਰੀ ਦੀ ਰਾਤ ਮੈਨੀਟੋਬਾ ਅਮਰੀਕਾ ਸਰਹੱਦ ਨੇੜੇ ਇੱਕ ਭਾਰਤੀ ਪਰਿਵਾਰ ਨੂੰ ਅਮਰੀਕਾ ਸਰਹੱਦ ਨੇੜੇ ਵੈਨ ਰਾਹੀਂ ਛੱਡਿਆ ਅਤੇ ਉਹਨਾਂ ਨੂੰ ਗੈਰ ਕਾਨੂੰਨੀ ਢੰਗ ਦੇ ਨਾਲ ਪੈਦਲ ਅਮਰੀਕਾ ਘੱਲਣ ਦੀ ਵਿਵਸਥਾ ਕੀਤੀ, ਪਰ ਉਸ ਬੇਹੱਦ ਬਰਫੀਲੀ ਤੇ ਠੰਡੀ ਰਾਤ ਨੂੰ ਉਹ ਚਾਰ ਜਣਿਆਂ ਦਾ ਪਰਿਵਾਰ ਹਾਈਪੋਥਰਮੀਆ ਯਾਨੀ ਠੰਡ ਕਾਰਨ ਮਾਰਿਆ ਗਿਆ। ਗ੍ਰਿਫਤਾਰ ਕੀਤੇ ਗਏ ਵਿਅਕਤੀ ਦਾ ਨਾਮ ਫੈਨਲ ਪਟੇਲ ਹੈ, ਜੋ ਕਿ ਬਰੈਂਪਟਨ 'ਚ ਰਹਿ ਰਿਹਾ ਸੀ। ਅਮਰੀਕਾ ਵੱਲੋਂ ਕੀਤੀ ਗਈ ਇੱਕ ਹਵਾਲਗੀ ਦੀ ਬੇਨਤੀ ਦੇ ਤਹਿਤ ਉਸ ਨੂੰ 5 ਸਤੰਬਰ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਅਮਰੀਕਾ 'ਚ ਉਸ ਤੇ ਗੈਰ ਕਾਨੂੰਨੀ ਢੰਗ ਨਾਲ ਵਿਦੇਸ਼ੀਆਂ ਨੂੰ ਲਿਆਉਣ ਦੀ ਸਾਜ਼ਿਸ਼ ਕਰਨ ਅਤੇ ਇਸ ਕਾਰਵਾਈ ਨਾਲ ਮੌਤ ਹੋਣ ਵਰਗੇ ਗੰਭੀਰ ਦੋਸ਼ ਲੱਗਣ ਦੀ ਉਮੀਦ ਹੈ। ਇਹ ਮਾਮਲਾ ਉਸ ਭਿਆਨਕ ਘਟਨਾ ਦੇ ਨਾਲ ਜੁੜਿਆ ਹੋਇਆ ਹੈ, ਜਿਸ ਵਿੱਚ 39 ਸਾਲਾ ਜਗਦੀਸ਼ ਪਟੇਲ ਅਤੇ ਉਸ ਦੀ 37 ਸਾਲਾ ਪਤਨੀ ਵੈਸ਼ਾਲੀ ਤੇ 11 ਸਾਲਾਂ ਦੀ ਧੀ ਵਿਹਾਂਗੀ ਤੇ 3 ਸਾਲਾ ਪੁੱਤਰ ਧਾਰਮਿਕ ਸਰਹੱਦ ਤੋਂ ਕੇਵਲ 12 ਮੀਟਰ ਦੂਰ ਬਰਫ਼ 'ਚ ਜੰਮੀਆਂ ਹੋਈਆਂ ਲਾਸ਼ਾਂ ਵਜੋਂ ਮਿਲੇ ਸਨ। ਇਹ ਪਰਿਵਾਰ ਇੱਕ ਵੱਡੇ ਗਰੁੱਪ ਦੇ ਨਾਲ ਸੀ, ਪਰ ਰਾਹ ਦੇ ਵਿੱਚ ਅਲੱਗ ਹੋ ਗਿਆ ਸੀ। ਫੈਨਲ ਪਟੇਲ ਦੇ ਮਾਮਲੇ 'ਚ ਹਾਲ ਹੀ ਦੇ ਵਿੱਚ ਦਾਇਰ ਕੀਤੇ ਗਏ ਅਦਾਲਤੀ ਦਸਤਾਵੇਜ਼ਾਂ 'ਚ ਅਧਿਕਾਰੀਆਂ ਦੀਆਂ ਚਿੰਤਾਵਾਂ ਨੂੰ ਵੀ ਦਰਸਾਇਆ ਗਿਆ ਹੈ ਕਿ ਜੇ ਪਟੇਲ ਨੂੰ ਗ੍ਰਿਫਤਾਰ ਨਾ ਕੀਤਾ ਜਾਂਦਾ ਤਾਂ ਉਹ ਦੇਸ਼ ਛੱਡ ਕੇ ਭੱਜ ਸਕਦਾ ਸੀ, ਕਿਉਂਕਿ ਇਸ ਮਾਮਲੇ 'ਚ ਦੋਸ਼ੀ ਠਹਿਰਾਏ ਗਏ ਦੋ ਹੋਰ ਵਿਅਕਤੀਆਂ ਨੂੰ ਹਾਲ ਹੀ ਦੇ ਵਿੱਚ ਸਜ਼ਾਵਾਂ ਸੁਣਾਈਆਂ ਗਈਆਂ ਨੇ ਤੇ ਮੀਡੀਆ ਦੇ ਵੱਲੋਂ ਪਟੇਲ ਬਾਰੇ ਆਰਸੀਐਮਪੀ ਦੀ ਜਾਂਚ ਫਾਈਲ 'ਚ ਜਾਣਕਾਰੀ ਮੰਗਣ ਦੀਆਂ ਕੋਸ਼ਿਸ਼ਾਂ ਚੱਲ ਰਹੀਆਂ ਨੇ। ਅਦਾਲਤੀ ਦਸਤਾਵੇਜ਼ਾਂ 'ਚ ਕਿਹਾ ਗਿਆ ਹੈ ਕਿ ਮੀਡੀਆ ਦੀ ਅਰਜ਼ੀ ਸੰਭਾਵੀ ਤੌਰ ਤੇ ਪਟੇਲ ਦੀ ਜਾਂਚ ਸੰਬੰਧੀ ਸੰਵੇਦਨਸ਼ੀਲ ਜਾਣਕਾਰੀ ਜਾਰੀ ਕਰਨ ਅਤੇ ਸੰਭਾਵਿਤ ਤੌਰ ਤੇ ਪਟੇਲ ਦੇ ਕੈਨੇਡਾ ਭੱਜਣ ਦਾ ਕਾਰਨ ਬਣ ਸਕਦੀ ਹੈ। ਦਸਤਾਵੇਜ਼ਾਂ 'ਚ ਆਖਿਆ ਗਿਆ ਹੈ ਕਿ ਜੇਕਰ ਉਹ ਭਾਰਤ ਭੱਜ ਜਾਂਦਾ ਹੈ ਤਾਂ ਅਮਰੀਕਾ ਕੋਲ ਉਸ ਨੂੰ ਗ੍ਰਿਫਤਾਰ ਕਰਨ ਤੇ ਹਵਾਲਗੀ ਕਰਨ ਦੀ ਸੀਮਿਤ ਸਮਰੱਥਾ ਹੋਵੇਗੀ। ਇਹ ਨੋਟ ਕੀਤਾ ਗਿਆ ਹੈ ਕਿ ਭਾਵੇਂ ਦੋਵਾਂ ਦੇਸ਼ਾਂ ਦੇ ਵਿੱਚ ਹਵਾਲਗੀ ਸੰਧੀ ਹੈ, ਅਮਰੀਕੀ ਅਧਿਕਾਰੀ ਸਮਝਦੇ ਨੇ ਕਿ ਭਾਰਤ ਹਵਾਲਗੀ 'ਚ ਸਹਿਯੋਗੀ ਭਾਈਵਾਲ ਨਹੀਂ ਹੈ।
ਇਸ ਮਾਮਲੇ 'ਚ ਅਦਾਲਤੀ ਦਸਤਾਵੇਜ਼ਾਂ 'ਚ ਸਟੀਵ ਸ਼ੈਂਡ ਅਤੇ ਹਰਸ਼ ਕੁਮਾਰ ਪਟੇਲ ਦੇ ਮੁਕੱਦਮੇ ਦੌਰਾਨ ਸਾਹਮਣੇ ਆਈ ਫੈਨਲ ਪਟੇਲ ਨਾਲ ਸੰਬੰਧਿਤ ਜਾਣਕਾਰੀ ਦਾ ਵੀ ਹਵਾਲਾ ਦਿੱਤਾ ਗਿਆ ਹੈ। ਇਹ ਦੋਵੇਂ ਵਿਅਕਤੀ ਪਹਿਲਾਂ ਹੀ ਤਸਕਰੀ ਯੋਜਨਾ 'ਚ ਆਪਣਾ ਹੱਥ ਹੋਣ ਲਈ ਦੋਸ਼ੀ ਠਹਿਰਾਏ ਗਏ ਨੇ ਅਤੇ ਸਜ਼ਾ ਸੁਣਾਈ ਜਾ ਚੁੱਕੀ ਹੈ। ਇਸ 'ਚ ਇੱਕ ਹੋਰ ਦੋਸ਼ ਵੀ ਸ਼ਾਮਲ ਹੈ, ਜਿਸ 'ਚ ਉਸਨੇ ਉਹਨਾਂ ਨੂੰ ਸਰਹੱਦ ਦੇ ਨੇੜੇ ਛੱਡਿਆ ਸੀ। ਉਸ ਰਾਤ ਮਰਨ ਵਾਲੇ ਪਰਿਵਾਰ ਨੇ ਫੈਨਲ ਪਟੇਲ ਨੂੰ ਮਦਦ ਲਈ ਬੁਲਾਇਆ ਸੀ, ਕਿਉਂਕਿ ਮੌਸਮ ਬੇਤਹਾਸ਼ਾ ਠੰਡਾ ਸੀ। ਜਾਣਕਾਰੀ ਮਿਲੀ ਹੈ ਕਿ ਉਸ ਰਾਤ ਵੈਨ ਬਰਫ਼ ਦੇ ਵਿੱਚ ਫਸ ਗਈ ਸੀ ਤੇ ਇਲਾਕਾ ਬਿਲਕੁਲ ਜੰਗਲੀ ਤੇ ਬਰਫੀਲਾ ਸੀ। ਸਹਿਯੋਗ ਕਰ ਰਹੇ ਇੱਕ ਗਵਾਹ ਨੇ ਜਾਣਕਾਰੀ ਦਿੱਤੀ ਹੈ ਕਿ ਭਾਰਤ 'ਚ ਟਰੈਵਲ ਏਜੰਟ ਮੁੱਖ ਤੌਰ ਤੇ ਲੋਕਾਂ ਦੀ ਯਾਤਰਾ ਤੈਅ ਕਰਦੇ ਸਨ, ਪਰ ਕੈਨੇਡਾ ਆਉਣ ਦੇ ਲਈ ਵਿਦਿਆਰਥੀ ਵੀਜ਼ਾ ਦੀ ਪ੍ਰਕਿਰਿਆ ਤੇ ਉਹਨਾਂ ਦੇ ਨਾਂ, ਤਸਵੀਰਾਂ ਤੇ ਉਡਾਨ ਦੀ ਜਾਣਕਾਰੀ ਫੈਨਲ ਪਟੇਲ ਭੇਜਦਾ ਸੀ, ਜੋ ਅੱਗੇ ਉਹਨਾਂ ਦੀ ਅਮਰੀਕਾ 'ਚ ਤਸਕਰੀ ਕਰਾਉਂਦਾ ਸੀ। ਜਦ ਲਾਸ਼ਾਂ ਮਿਲਣ ਦੀ ਖਬਰ ਆਈ ਤਾਂ ਫੈਨਲ ਪਟੇਲ ਨੇ ਘਬਰਾਹਟ ਦੇ ਵਿੱਚ ਆਖਿਆ ਕਿ ਹੁਣ ਮੇਰਾ ਨੰਬਰ ਨਹੀਂ ਚੱਲੇਗਾ, ਜਿਸ ਦਾ ਮਤਲਬ ਇਹ ਸਮਝਿਆ ਗਿਆ ਕਿ ਉਹ ਆਪਣਾ ਫੋਨ ਨੰਬਰ ਬਦਲਣ ਦੀ ਪਲੈਨਿੰਗ ਬਣਾ ਰਿਹਾ ਹੈ। ਵੈਨਕੂਵਰ ਦੇ ਵਿੱਚ ਪੈਕ ਐਂਡ ਕੰਪਨੀ ਬੈਰਿਸਟਰਸ ਦੇ ਨਾਲ ਜੁੜੇ ਮਾਹਰ ਟੋਨੀ ਪੈਜ਼ਾਨਾ ਨੇ ਕਿਹਾ ਕਿ ਕਈ ਵਾਰੀ ਵਿਅਕਤੀ ਸਿੱਧਾ ਸਹਿਮਤੀ ਦੇ ਦਿੰਦੇ ਨੇ, ਜਿਸ ਨਾਲ ਹਵਾਲਗੀ ਪ੍ਰਕਿਰਿਆ ਤੁਰੰਤ ਮੁੱਕ ਜਾਂਦੀ ਹੈ, ਪਰ ਕਈ ਵਾਰੀ ਇਹ ਪ੍ਰਕਿਰਿਆ ਸਾਲਾਂ ਤੱਕ ਲਟਕ ਸਕਦੀ ਹੈ ਜੇ ਇਹ ਬਹਿਸਾਂ ਜਾਂ ਅਪੀਲ ਹੋਵੇ। ਫੈਨਲ ਪਟੇਲ ਦੀ ਗ੍ਰਿਫਤਾਰੀ ਇੱਕ ਪ੍ਰੋਵਿੰਸ਼ੀਅਲ ਅਰੈਸਟ ਵਾਰੰਟ ਦੇ ਤਹਿਤ ਹੋਈ ਹੈ, ਜਿਸ ਦਾ ਮਤਲਬ ਹੈ ਕਿ ਅਮਰੀਕਾ ਨੇ ਅਧਿਕਾਰਿਤ ਹਵਾਲਗੀ ਦੀ ਬੇਨਤੀ ਫਾਈਲ ਕਰਨ ਲਈ ਹੁਣ 60 ਦਿਨਾਂ ਦੀ ਮਿਆਦ ਵਿੱਚ ਕਾਰਵਾਈ ਕਰਨੀ ਹੈ। ਇਸ ਮਾਮਲੇ ਦੀ ਅਗਲੀ ਸੁਣਵਾਈ ਓਨਟਾਰੀਓ 'ਚ ਸ਼ੁੱਕਰਵਾਰ ਨੂੰ ਹੋਣ ਦੀ ਉਮੀਦ ਕੀਤੀ ਗਈ ਹੈ। ਤੇ ਉਧਰ ਵਿੰਡਸਰ ਦੇ ਦੋ ਵਿਅਕਤੀਆਂ ਦੇ ਉੱਤੇ ਗੱਡੀ ਚੋਰੀ ਕਰਨ ਦੇ ਲਈ ਬਰੈਂਪਟਨ ਦੇ ਇੱਕ ਵਿਅਕਤੀ ਦੇ ਗਲੇ ਦੇ ਵਿੱਚ ਚਾਕੂ ਮਾਰਨ ਦੇ ਦੋਸ਼ ਲੱਗੇ ਨੇ। ਪੁਲਿਸ ਦਾ ਕਹਿਣਾ ਹੈ ਕਿ ਪੀੜਤ ਨੂੰ ਗੰਭੀਰ ਸੱਟਾਂ ਲੱਗੀਆਂ ਤੇ ਹਸਪਤਾਲ ਦਾਖਲ ਕਰਾਇਆ ਗਿਆ। ਪੀਲ ਰੀਜਨਲ ਪੁਲਿਸ ਨੇ ਜਾਣਕਾਰੀ ਦਿੱਤੀ ਹੈ ਕਿ ਵਿੰਡਸਰ ਦੇ ਇਹਨਾਂ ਦੋ ਵਿਅਕਤੀਆਂ ਨੇ ਪਿਛਲੀ ਬਸੰਤ ਦੇ ਵਿੱਚ ਗੱਡੀ ਚੋਰੀ ਕਰਨ ਦੀ ਕੋਸ਼ਿਸ਼ ਕੀਤੀ। ਇਸੇ ਹੀ ਕੋਸ਼ਿਸ਼ ਦੇ ਦੌਰਾਨ ਇੱਕ ਵਿਅਕਤੀ ਨੂੰ ਚਾਕੂ ਮਾਰਿਆ ਤੇ ਹੁਣ ਇਹਨਾਂ ਦੇ ਉੱਤੇ ਕਤਲ ਦੀ ਕੋਸ਼ਿਸ਼ ਕਰਨ ਦੇ ਦੋਸ਼ ਲੱਗੇ ਨੇ। ਪੀਲ ਰੀਜਨਲ ਪੁਲਿਸ ਦੇ ਸੈਂਟਰਲ ਡਕੈਤੀ ਬਿਊਰੋ ਨੇ ਵਿੰਡਸਰ ਪੁਲਿਸ ਸਰਵਿਸ ਦੇ ਸਹਿਯੋਗ ਨਾਲ ਬਰੈਂਪਟਨ 'ਚ ਇੱਕ ਹਥਿਆਰਬੰਦ ਕਾਰ ਜੈਕਿੰਗ ਦੇ ਸੰਬੰਧ 'ਚ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਉਹਨਾਂ ਤੇ ਦੋਸ਼ ਲਗਾਏ ਨੇ। 10 ਮਈ 2025 ਨੂੰ ਬਰੈਂਪਟਨ ਦੇ ਇੱਕ ਵਿਅਕਤੀ ਨੂੰ ਫੇਸਬੁੱਕ ਮਾਰਕੀਟ ਪਲੇਸ ਤੇ ਆਪਣਾ ਡੌਜ ਚੈਲੰਜਰ ਨੂੰ ਵੇਚਣ ਦਾ ਪ੍ਰਬੰਧ ਕਰਨ ਤੋਂ ਬਾਅਦ ਚਾਕੂ ਮਾਰ ਦਿੱਤਾ ਗਿਆ ਸੀ। ਦੋ ਸ਼ੱਕੀਆਂ ਨਾਲ ਟੈਸਟ ਡਰਾਈਵ ਦੌਰਾਨ ਇੱਕ ਨੇ ਇੱਕ ਧਾਰੀਦਾਰ ਹਥਿਆਰ ਵਿਖਾਇਆ, ਪੀੜਤ ਨੂੰ ਧਮਕੀ ਦਿੱਤੀ ਤੇ ਜਦੋਂ ਉਸਨੇ ਗੱਡੀ ਤੋਂ ਬਾਹਰ ਨਿਕਲਣ ਤੋਂ ਇਨਕਾਰ ਕਰ ਦਿੱਤਾ ਤਾਂ ਉਸਦੇ ਗਲੇ ਦੇ ਵਿੱਚ ਚਾਕੂ ਮਾਰ ਦਿੱਤਾ ਗਿਆ। ਸ਼ੱਕੀ ਕਾਰ ਦੇ ਵਿੱਚ ਭੱਜ ਗਏ ਤੇ ਪੀੜਤ ਨੂੰ ਗੰਭੀਰ ਸੱਟਾਂ ਦੇ ਨਾਲ ਇੱਕ ਟਰਾਮਾ ਸੈਂਟਰ ਲਿਜਾਂਦਾ ਗਿਆ। ਪੀੜਤ ਦੀ ਗੱਡੀ ਨੂੰ ਬਾਅਦ ਚ ਪੁਲਿਸ ਨੇ ਅਗਲੇ ਦਿਨ ਵਿੰਡਸਰ ਦੇ ਵਿੱਚ ਬਰਾਮਦ ਕੀਤਾ ਸੀ। 11 ਸਤੰਬਰ ਨੂੰ 22 ਸਾਲਾਂ ਸਿਮਰਨਜੀਤ ਸਿੰਘ ਅਤੇ 20 ਸਾਲਾਂ ਪ੍ਰਤੀਕ ਇਹਤਾਨ ਦੋਵੇਂ ਵਿੰਡਸਰ ਦੇ ਵਸਨੀਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਉਹਨਾਂ ਦੇ ਉੱਤੇ ਕਤਲ ਦੀ ਕੋਸ਼ਿਸ਼, ਡਕੈਤੀ ਤੇ ਗੰਭੀਰ ਹਮਲਾ ਕਰਨ ਦੇ ਦੋਸ਼ ਲਗਾਏ ਗਏ ਨੇ। ਦੋਵਾਂ ਨੂੰ ਜ਼ਮਾਨਤ ਦੀ ਸੁਣਵਾਈ ਵਾਸਤੇ ਰੱਖਿਆ ਗਿਆ ਹੈ ਤੇ ਓਨਟਾਰੀਓ ਕੋਰਟ ਆਫ ਜਸਟਿਸ ਦੇ ਵਿੱਚ ਪੇਸ਼ ਕੀਤਾ ਗਿਆ ਸੀ। ਇਹਨਾਂ ਵਿਅਕਤੀਆਂ ਜਾਂ ਇਸ ਜਾਂਚ ਬਾਰੇ ਜਾਣਕਾਰੀ ਰੱਖਣ ਵਾਲੇ ਕਿਸੇ ਵੀ ਵਿਅਕਤੀ ਨੂੰ ਸੈਂਟਰਲ ਰੋਬਰੀ ਬਿਊਰੋ ਦੇ ਜਾਂਚਕਰਤਾਵਾਂ ਦੇ ਨਾਲ ਸੰਪਰਕ ਕਰਨ ਵਾਸਤੇ ਆਖਿਆ ਜਾਂਦਾ ਹੈ। ਜਾਣਕਾਰੀ ਗੁਪਤ ਰੂਪ ਦੇ ਵਿੱਚ ਪੀਲ ਕ੍ਰਾਈਮ ਸਟਾਪਰਸ ਦੇ ਨਾਲ ਵੀ ਸਾਂਝੀ ਕੀਤੀ ਜਾ ਸਕਦੀ ਹੈ। ਤੇ ਉਧਰ ਬੈਂਕ ਆਫ ਕੈਨੇਡਾ ਨੇ ਮਾਰਚ ਤੋਂ ਬਾਅਦ ਪਹਿਲੀ ਕਟੌਤੀ ਵਿੱਚ ਵਿਆਜ ਦਰ ਨੂੰ 2.5% ਤੱਕ ਘਟਾ ਦਿੱਤਾ ਹੈ। ਜ਼ਿਆਦਾਤਰ ਅਰਥਸ਼ਾਸਤਰੀਆਂ ਦਾ ਮੰਨਣਾ ਹੈ ਕਿ ਕਟੌਤੀ ਹੋ ਚੁੱਕਾ ਇੱਕ ਸੌਦਾ ਸੀ, ਖਾਸ ਕਰਕੇ ਘੱਟ ਡਰਾਮਾ ਮੁਦਰਾ ਸਫੀਤੀ ਰਿਪੋਰਟ ਤੋਂ ਬਾਅਦ।
ਬੈਂਕ ਆਫ ਕੈਨੇਡਾ ਨੇ 25 ਆਧਾਰ ਅੰਕਾਂ ਦੀ ਕਟੌਤੀ ਕਰਦਿਆਂ ਵਿਆਜ ਦਰ 2.5% ਕਰ ਦਿੱਤੀ ਹੈ। ਮਾਰਚ ਮਹੀਨੇ ਤੋਂ ਬਾਅਦ ਹੋਈ ਵਿਆਜ ਦਰਾਂ 'ਚ ਇਹ ਪਹਿਲੀ ਕਟੌਤੀ ਹੈ। ਬੈਂਕ ਦੇ ਗਵਰਨਰ ਟਿਫ ਮੈਕਲਮ ਨੇ ਦੱਸਿਆ ਕਿ ਕਮਜ਼ੋਰ ਹੋ ਰਹੀ ਜੌਬ ਮਾਰਕੀਟ, ਘਟ ਰਹੀ ਕੋਰ ਮਹਿੰਗਾਈ ਅਤੇ ਫੈਡਰਲ ਸਰਕਾਰ ਵੱਲੋਂ ਲਾਏ ਗਏ ਜਵਾਬੀ ਟੈਰਿਫ ਹਟਾਉਣ ਕਰਕੇ ਭਵਿੱਖ ਦੀ ਮਹਿੰਗਾਈ ਵਧਣ ਦੇ ਖਤਰੇ ਥੋੜ੍ਹੇ ਘੱਟ ਹੋਏ ਨੇ। ਉਹਨਾਂ ਆਖਿਆ, ਹੁਣ ਵੀ ਕਾਫੀ ਅਨਿਸ਼ਚਿਤਤਾ ਮੌਜੂਦ ਹੈ, ਪਰ ਕਮਜ਼ੋਰ ਅਰਥ ਵਿਵਸਥਾ ਤੇ ਘੱਟ ਮਹਿੰਗਾਈ ਦੇ ਖਤਰੇ ਦੇ ਮੱਦੇਨਜ਼ਰ ਗਵਰਨਿੰਗ ਕੌਂਸਲ ਨੇ ਫੈਸਲਾ ਲਿਆ ਹੈ ਕਿ ਵਿਆਜ ਦਰ ਘਟਾ ਕੇ ਅੱਗੇ ਵਾਲੀਆਂ ਚੁਣੌਤੀਆਂ ਨੂੰ ਸੰਤੁਲਿਤ ਕਰਨਾ ਠੀਕ ਰਹੇਗਾ। ਗਵਰਨਰ ਮੈਕਲਮ ਨੇ ਕਿਹਾ ਹੈ ਕਿ ਜੁਲਾਈ ਤੋਂ ਬਾਅਦ ਕੈਨੇਡਾ ਦੀ ਅਰਥ ਵਿਵਸਥਾ 'ਚ ਕਈ ਅਹਿਮ ਤਬਦੀਲੀਆਂ ਆਈਆਂ ਨੇ, ਜਿਨ੍ਹਾਂ ਨੇ ਬੈਂਕ ਨੂੰ ਇਹ ਫੈਸਲਾ ਲੈਣ ਲਈ ਪ੍ਰੇਰਿਤ ਕੀਤਾ ਹੈ ਕਿ ਵਿਆਜ ਦਰ ਘਟਾਈ ਜਾਵੇ। ਦੂਜੀ ਤਿਮਾਹੀ ਯਾਨੀ ਕਿ ਅਪ੍ਰੈਲ ਤੋਂ ਜੂਨ ਦੇ ਵਿੱਚ ਜੀਡੀਪੀ ਘੱਟ ਹੋਈ ਹੈ, ਜਿਵੇਂ ਕਿ ਉਮੀਦ ਕੀਤੀ ਜਾ ਰਹੀ ਸੀ। ਅਮਰੀਕਾ ਵੱਲ ਨਿਰਯਾਤ ਵੀ ਘਟਿਆ ਹੈ, ਕਿਉਂਕਿ ਪਹਿਲਾਂ ਕਾਰੋਬਾਰੀਆਂ ਨੇ ਅਮਰੀਕੀ ਟੈਰਿਫਾਂ ਦੇ ਡਰ ਕਰਕੇ ਵੱਧ ਮਾਲ ਮੰਗਵਾ ਲਿਆ ਸੀ। ਇਸ ਦੇ ਨਾਲ-ਨਾਲ ਨਿਵੇਸ਼ ਦੇ ਵਿੱਚ ਵੀ ਕਮੀ ਆਈ ਹੈ। ਟੈਰਿਫਾਂ ਨੇ ਕੈਨੇਡਾ ਦੇ ਮੁੱਖ ਉਦਯੋਗਾਂ ਤੇ ਵੱਡਾ ਅਸਰ ਪਾਇਆ ਹੈ, ਖਾਸ ਕਰਕੇ ਆਟੋ, ਸਟੀਲ ਤੇ ਐਲੂਮੀਨੀਅਮ ਉਦਯੋਗ ਦੇ ਉੱਤੇ। ਇਹਨਾਂ ਦੇ ਨਾਲ-ਨਾਲ ਤਾਂਬਾ ਤੇ ਲੱਕੜ ਤੇ ਵਾਧੂ ਟੈਰਿਫ ਤੇ ਚੀਨ ਵੱਲੋਂ ਕੈਨੇਡੀਅਨ ਰੈਪਸੀਡ ਯਾਨੀ ਕਿ ਕੈਨੋਲਾ, ਪੋਕ ਮੀਟ ਅਤੇ ਸਮੁੰਦਰੀ ਖਾਣੇ ਤੇ ਲਾਏ ਗਏ ਟੈਰਿਫ ਵੀ ਨੁਕਸਾਨਦਾਇਕ ਸਾਬਤ ਹੋ ਰਹੇ ਨੇ। ਬੀਤੇ 2 ਮਹੀਨਿਆਂ 'ਚ ਰੁਜ਼ਗਾਰ ਵੀ ਘਟਿਆ ਹੈ ਤੇ ਬੇਰੁਜ਼ਗਾਰੀ ਦੀ ਦਰ ਵੱਧ ਕੇ 7.1% ਤੇ ਪਹੁੰਚ ਗਈ ਹੈ। ਮੈਕਮ ਦਾ ਕਹਿਣਾ ਹੈ ਕਿ ਟੈਰਿਫਾਂ ਦੇ ਨਾਲ ਪ੍ਰਭਾਵਿਤ ਸੈਕਟਰਾਂ ਦੇ ਵਿੱਚ ਕਾਫੀ ਨੌਕਰੀਆਂ ਗਈਆਂ ਨੇ ਤੇ ਹੋਰ ਉਦਯੋਗ ਵੀ ਹੁਣ ਨਵੇਂ ਕਾਮੇ ਰੱਖਣ ਦੇ ਵਿੱਚ ਝਿਜਕ ਦਿਖਾ ਰਹੇ ਨੇ, ਕਿਉਂਕਿ ਆਰਥਿਕ ਬੇਯਕੀਨੀ ਦੇ ਹਾਲਾਤ ਬਣੇ ਹੋਏ ਨੇ। ਉਹਨਾਂ ਲਿਖਿਆ ਹੈ ਕਿ ਹਾਲਾਂਕਿ ਦੂਜੀ ਤਿਮਾਹੀ 'ਚ ਖਪਤਕਾਰ ਖਰਚਾ ਉਮੀਦ ਤੋਂ ਵੱਧ ਸੀ, ਪਰ ਲੇਬਰ ਮਾਰਕੀਟ ਦੀ ਕਮਜ਼ੋਰੀ ਕਾਰਨ ਇਹ ਖਰਚਾ ਆਉਣ ਵਾਲੇ ਸਮੇਂ ਦੇ ਵਿੱਚ ਘਟ ਸਕਦਾ ਹੈ।
Today, we lowered the policy interest rate by 25 basis points to 2.5%. Through the recent period of trade upheaval, Governing Council has been proceeding carefully, paying particular attention to the risks and uncertainties facing the Canadian economy. Three developments have shifted the balance of risks since our July decision. First, Canada's labor market has softened further. Second, although there are still some mixed signals, on balance, recent data suggest upward pressures on underlying inflation have diminished. And third, with the removal of most retaliatory tariffs by Canada, there is less upside risk to future inflation. Considerable uncertainty remains, but with a weaker economy and less upside risk to inflation, Governing Council judged that a reduction in the policy rate was appropriate to better balance the risks going forward. The bank will continue to assess the risks, look over a shorter horizon than usual, and be ready to respond to new information. After remaining resilient to sharply higher U.S. tariffs, global growth is now showing signs of slowing. U.S. consumers are cautious and employment gains have slowed. U.S. inflation has picked up in recent months as businesses appear to be passing on some tariff costs to consumer prices. In China, GDP growth was resilient in the first half of the year, but appears to be softening as investment weakens.
The Canadian economy is being affected by both U.S. tariffs and the unpredictability of U.S. trade policy. GDP declined 1.6% in the second quarter, largely as expected. Exports to the United States fell sharply, both as payback from the pull forward of activity in the first quarter and because tariffs are dampening U.S. demand. Tariffs are having a profound effect on several key sectors, including auto, steel, and aluminum industries. Chinese tariffs on canola, pork, and seafood, new U.S. tariffs on copper, and higher U.S. tariffs on softwood lumber will spread the direct impacts further. Uncertainty is also weighing on the economy. Business investment contracted in the second quarter. Many businesses have told us they have paused investment plans given elevated uncertainty about U.S. trade policy.
ਕਾਬਿਲੇ ਗੌਰ ਹੈ, ਬੈਂਕ ਆਫ ਕੈਨੇਡਾ ਆਪਣਾ ਅਗਲਾ ਵਿਆਜ ਦਰ ਫੈਸਲਾ 29 ਅਕਤੂਬਰ ਨੂੰ ਲਵੇਗਾ। ਵੇਖਣਾ ਹੋਵੇਗਾ ਕਿ ਅਗਲੇ ਫੈਸਲੇ ਦੇ ਵਿੱਚ ਕੀ ਰਾਹਤ ਮਿਲਦੀ ਹੈ ਜਾਂ ਕੀ ਮੁਸੀਬਤਾਂ ਖੜੀਆਂ ਹੁੰਦੀਆਂ ਨੇ। ਤੇ ਉਧਰ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਆਈ ਹੈ ਕਿ ਸਾਬਕਾ ਨਿਆਂ ਮੰਤਰੀ ਡੇਵਿਡ ਲਮੈਟੀ ਪੀਐਮਓ ਤੋਂ ਅਸਤੀਫਾ ਦੇਣ ਦੀ ਤਿਆਰੀ ਦੇ ਵਿੱਚ ਨੇ। ਹਾਲ ਹੀ ਦੇ ਵਿੱਚ ਸਾਬਕਾ ਟਰਾਂਸਪੋਰਟ ਮੰਤਰੀ ਕ੍ਰਿਸਟੀਆ ਫਰੀਲੈਂਡ ਨੇ ਵੀ ਕੈਬਨਿਟ ਤੋਂ ਅਸਤੀਫਾ ਦਿੱਤਾ ਸੀ ਤੇ ਹੁਣ ਅਗਲੇ ਅਸਤੀਫੇ ਦੀ ਤਿਆਰੀ ਖਿੱਚੀ ਜਾ ਰਹੀ ਹੈ। ਸੂਤਰਾਂ ਤੋਂ ਮਿਲੀ ਜਾਣਕਾਰੀ ਇਹ ਹੈ ਕਿ ਸਾਬਕਾ ਨਿਆਂ ਮੰਤਰੀ ਡੇਵਿਡ ਲਮੈਟੀ ਪ੍ਰਧਾਨ ਮੰਤਰੀ mark carney ਦੇ ਪ੍ਰਿੰਸੀਪਲ ਸਕੱਤਰ ਦੇ ਅਹੁਦੇ ਨੂੰ ਛੱਡਣ ਦੀ ਤਿਆਰੀ ਦੇ ਵਿੱਚ ਨੇ। ਲਮੈਟੀ ਆਕਸਫੋਰਡ ਯੂਨੀਵਰਸਿਟੀ 'ਚ ਕਾਰਨੀ ਦੇ ਨਾਲ ਹਾਕੀ ਖੇਡਦੇ ਰਹੇ ਨੇ। ਲਮੈਟੀ ਨੇ ਜੁਲਾਈ ਦੇ ਵਿੱਚ ਸੋਸ਼ਲ ਮੀਡੀਆ ਤੇ ਕਾਰਨੀ ਨਾਲ ਫੋਟੋ ਪਾਉਂਦਿਆਂ ਆਪਣੀ ਨਿਯੁਕਤੀ ਦਾ ਐਲਾਨ ਕੀਤਾ ਸੀ। ਇਹ ਅਹੁਦਾ ਪ੍ਰਧਾਨ ਮੰਤਰੀ ਦਫ਼ਤਰ ਦੇ ਵਿੱਚ ਸਭ ਤੋਂ ਸੀਨੀਅਰ ਅਹੁਦਿਆਂ 'ਚੋਂ ਇੱਕ ਹੈ, ਜਿਸ ਨੂੰ ਕਾਰਨੀ ਦੇ ਰਾਜਨੀਤਿਕ ਤੇ ਨੀਤੀਗਤ ਏਜੰਡੇ ਨੂੰ ਸੰਭਾਲਣ 'ਚ ਮਹੱਤਵਪੂਰਨ ਮੰਨਿਆ ਜਾਂਦਾ ਹੈ। ਲਮੈਟੀ ਨੇ ਫੈਡਰਲ ਚੋਣ ਮੁਹਿੰਮ ਦੌਰਾਨ ਸਲਾਹਕਾਰ ਵਜੋਂ ਵੀ ਸੇਵਾ ਨਿਭਾਈ ਸੀ। ਉਹਨਾਂ ਨੂੰ ਟੌਮ ਪੀਟਫੀਲਡ ਦੀ ਥਾਂ ਲੈਣ ਲਈ ਨਿਯੁਕਤ ਕੀਤਾ ਗਿਆ ਸੀ, ਜੋ ਅੰਤਰਿਮ ਆਧਾਰ ਤੇ ਕੰਮ ਕਰ ਰਹੇ ਸਨ, ਪਰ ਹਜੇ ਤੱਕ ਪੀਐਮਓ ਨਹੀਂ ਛੱਡਿਆ। ਲਮੈਟੀ ਮੌਂਟਰੀਅਲ ਦੀ ਲੈਸਾਲ ਐਮਾਰ ਵਰਡਨ ਰਾਈਡਿੰਗ ਤੋਂ ਐਮਪੀ ਸਨ ਅਤੇ ਜਸਟਿਨ ਟਰੂਡੋ ਦੀ ਸਰਕਾਰ 'ਚ ਨਿਆਂ ਮੰਤਰੀ ਰਹੇ ਨੇ। ਉਹਨਾਂ ਨੂੰ 2023 ਦੇ ਵਿੱਚ ਕੈਬਨਿਟ ਤੋਂ ਬਾਹਰ ਕਰ ਦਿੱਤਾ ਗਿਆ ਸੀ। ਪੰਜ ਸੂਤਰਾਂ ਨੇ ਨਾਂ ਗੁਪਤ ਰੱਖਣ ਦੀ ਸ਼ਰਤ ਦੇ ਉੱਤੇ ਮੀਡੀਆ ਨਾਲ ਗੱਲਬਾਤ ਕੀਤੀ ਹੈ, ਕਿਉਂਕਿ ਉਹਨਾਂ ਨੂੰ ਸਰਕਾਰ ਦੇ ਅੰਦਰੂਨੀ ਕੰਮਕਾਜ ਤੇ ਚਰਚਾ ਕਰਨ ਦਾ ਅਧਿਕਾਰ ਨਹੀਂ ਸੀ। ਤਿੰਨ ਸੂਤਰਾਂ ਦਾ ਕਹਿਣਾ ਹੈ ਕਿ ਲਮੈਟੀ ਡਿਪਲੋਮੈਟਿਕ ਅਹੁਦੇ ਦੇ ਦਾਅਵੇਦਾਰ ਨੇ। ਪੀਐਮਓ ਨੇ ਟਿੱਪਣੀ ਲਈ ਬੇਨਤੀ ਦਾ ਤੁਰੰਤ ਜਵਾਬ ਨਹੀਂ ਦਿੱਤਾ। ਜਦੋਂ ਲਮੈਟੀ ਨੂੰ ਪੁੱਛਿਆ ਗਿਆ ਕਿ ਕੀ ਉਹ ਅਸਤੀਫਾ ਦੇ ਰਹੇ ਨੇ ਤੇ ਸੰਭਾਵਿਤ ਤੌਰ ਤੇ ਕਿਸੇ ਨਵੇਂ ਅਹੁਦੇ ਵੱਲ ਜਾ ਰਹੇ ਨੇ, ਤਾਂ ਲਮੈਟੀ ਨੇ ਨੋ ਕਮੈਂਟਸ ਕਹਿ ਦਿੱਤਾ। ਲਮੈਟੀ ਦਾ ਜਾਣਾ ਟਰੂਡੋ ਕਾਲ ਦੇ ਇੱਕ ਹੋਰ ਸਾਬਕਾ ਮੰਤਰੀ ਦੀ ਸਿਆਸਤ ਤੋਂ ਰਵਾਨਗੀ ਹੈ। ਇੱਕ ਦਿਨ ਪਹਿਲਾਂ ਸਾਬਕਾ ਟਰਾਂਸਪੋਰਟ ਮੰਤਰੀ ਕ੍ਰਿਸਟੀਆ ਫਰੀਲੈਂਡ ਨੇ ਕੈਬਨਿਟ ਤੋਂ ਅਸਤੀਫੇ ਦਾ ਐਲਾਨ ਕੀਤਾ ਸੀ। ਪ੍ਰਧਾਨ ਮੰਤਰੀ mark carney ਨੇ ਵੀ ਕਿਹਾ ਸੀ ਕਿ ਕ੍ਰਿਸਟੀਆ ਫਰੀਲੈਂਡ ਹੁਣ ਕੈਨੇਡਾ ਵੱਲੋਂ ਯੂਕਰੇਨ ਦੇ ਮੁੜ ਨਿਰਮਾਣ ਦੇ ਲਈ ਵਿਸ਼ੇਸ਼ ਨੁਮਾਇੰਦੇ ਵਜੋਂ ਨਿਯੁਕਤ ਹੋਣਗੇ।
ਇਸ ਤੋਂ ਇਲਾਵਾ ਦੋ ਹੋਰ ਸਾਬਕਾ ਕੈਬਨਿਟ ਮੰਤਰੀ ਆਉਂਦੇ ਕੁਝ ਮਹੀਨਿਆਂ ਦੇ ਵਿੱਚ ਰਾਜਨੀਤੀ ਨੂੰ ਅਲਵਿਦਾ ਆਖ ਰਹੇ ਨੇ। ਸਾਬਕਾ ਰੱਖਿਆ ਮੰਤਰੀ ਬਿਲ ਬਲੇਅਰ ਯੂਕੇ ਦੇ ਲਈ ਹਾਈ ਕਮਿਸ਼ਨਰ ਨਿਯੁਕਤ ਕੀਤੇ ਗਏ ਨੇ। ਸੂਤਰਾਂ ਅਨੁਸਾਰ ਸਾਬਕਾ ਊਰਜਾ ਮੰਤਰੀ ਜੋਨਾਥਨ ਵਿਲਕਿੰਸਨ ਦਾ ਨਾਮ ਕਿਸੇ ਯੂਰਪੀ ਡਿਪਲੋਮੈਟਿਕ ਅਹੁਦੇ ਦੇ ਲਈ ਵਿਚਾਰਿਆ ਜਾ ਰਿਹਾ ਹੈ। ਦੋਵੇਂ ਐਮਪੀਜ਼ ਦੇ ਕੋਲ ਟਰੂਡੋ ਸਰਕਾਰ ਦੇ ਵਿੱਚ ਅਹਿਮ ਮੰਤਰਾਲੇ ਸਨ ਤੇ ਇਹਨਾਂ ਦੋਵੇਂ ਐਮਪੀਜ਼ ਨੂੰ ਕਾਰਨੀ ਦੀ ਕੈਬਨਿਟ 'ਚ ਥਾਂ ਨਹੀਂ ਮਿਲੀ ਸੀ। ਤੇ ਉਧਰ ਟੋਰਾਂਟੋ ਦੇ ਵਿੱਚ ਇਮੀਗ੍ਰੇਸ਼ਨ ਵਿਰੋਧੀ ਰੈਲੀ ਤੋਂ ਬਾਅਦ ਦੇਸ਼ 'ਚ ਵੱਧਦੀਆਂ ਹੀ ਇਮੀਗ੍ਰੇਸ਼ਨ ਚਰਚਾਵਾਂ ਜਾਰੀਆਂ ਨੇ। ਦਰਅਸਲ ਇਮੀਗ੍ਰੇਸ਼ਨ ਬਾਰੇ ਜਿਹੜੀ ਚਰਚਾ ਵਧੀ ਹੈ, ਉਹ ਹਜੇ ਤੱਕ ਐਕਟਿਵ ਹੈ। ਦੁਨੀਆ ਦੇ ਕਈ ਮੁਲਕਾਂ ਦੇ ਵਿੱਚ ਪ੍ਰਵਾਸ ਵਿਰੋਧੀ ਰੁਝਾਨ ਨਜ਼ਰੀ ਪੈ ਰਹੇ ਨੇ। ਅਜਿਹੇ ਦੇ ਵਿੱਚ ਕੈਨੇਡਾ 'ਚ ਜਿੱਥੇ-ਜਿੱਥੇ ਇਮੀਗ੍ਰੇਸ਼ਨ ਵਿਰੋਧੀ ਰੈਲੀਆਂ ਹੋ ਰਹੀਆਂ ਨੇ, ਉੱਥੇ-ਉੱਥੇ ਹੀ ਇਮੀਗ੍ਰੇਸ਼ਨ ਪੱਖੀ ਰੈਲੀਆਂ ਵੀ ਹੋ ਰਹੀਆਂ ਨੇ। ਕੈਨੇਡਾ ਦੇ ਟੋਰਾਂਟੋ ਸ਼ਹਿਰ 'ਚ ਹੋਈ ਇਮੀਗ੍ਰੇਸ਼ਨ ਵਿਰੋਧੀ ਰੈਲੀ ਨੇ ਇਮੀਗ੍ਰੇਸ਼ਨ ਬਾਰੇ ਵੱਡੀ ਚਰਚਾ ਛੇੜ ਦਿੱਤੀ ਹੈ। ਟੋਰਾਂਟੋ ਦੇ ਕ੍ਰਿਸਟੀ ਪੀਟਸ ਪਾਰਕ ਦੇ ਵਿੱਚ ਇਮੀਗ੍ਰੇਸ਼ਨ ਵਿਰੋਧੀ ਰੈਲੀ ਅਤੇ ਉਸ ਤੋਂ ਬਾਅਦ ਹੋਏ ਜਵਾਬੀ ਵਿਰੋਧ ਪ੍ਰਦਰਸ਼ਨ ਬਾਰੇ ਕਾਰਵਾਈ ਕਰਦਿਆਂ ਟੋਰਾਂਟੋ ਪੁਲਿਸ ਨੇ 9 ਵਿਅਕਤੀਆਂ ਤੇ ਚਾਰਜ ਲਗਾਏ। ਵੱਖ-ਵੱਖ ਮਾਹਰਾਂ ਦਾ ਕਹਿਣਾ ਹੈ ਕਿ ਕੈਨੇਡਾ 'ਚ ਇਮੀਗ੍ਰੇਸ਼ਨ ਦੇ ਵਿਰੋਧ ਦੇ ਵਿੱਚ ਹੋਈ ਇਹ ਰੈਲੀ ਜਿੱਥੇ ਪੂਰੇ ਵਿਸ਼ਵ ਦੇ ਵਿੱਚ ਹੋ ਰਹੇ ਪ੍ਰਦਰਸ਼ਨਾਂ ਦਾ ਹਿੱਸਾ ਸੀ, ਉੱਥੇ ਹੀ ਇਸ ਪਿੱਛੇ ਕੈਨੇਡਾ ਦੇ ਮਾੜੇ ਆਰਥਿਕ ਹਾਲਾਤ ਵੀ ਇੱਕ ਵੱਡਾ ਕਾਰਨ ਨੇ। ਸਰਕਾਰੀ ਮੀਡੀਆ ਦੇ ਨਾਲ ਖਾਸ ਗੱਲਬਾਤ ਦੇ ਦੌਰਾਨ ਮੌਂਟਰੀਅਲ ਦੀ ਮੈਕਗਿਲ ਯੂਨੀਵਰਸਿਟੀ ਦੇ ਵਿੱਚ ਅਸਿਸਟੈਂਟ ਪ੍ਰੋਫੈਸਰ ਪਰਲ ਐਲੀਆਰਿਸ ਨੇ ਕਿਹਾ ਕਿ ਕੈਨੇਡਾ 'ਚ ਸੱਜੇ ਪੱਖੀ ਲੋਕਾਂ ਦੇ ਵਿੱਚ ਇੱਕ ਉਭਾਰ ਦੇਖਣ ਨੂੰ ਮਿਲ ਰਿਹਾ ਹੈ, ਜੋ ਕਿ ਇਮੀਗ੍ਰੈਂਟਸ ਅਤੇ ਬਲੈਕ ਭਾਈਚਾਰੇ ਦਾ ਵਿਰੋਧ ਕਰ ਰਹੇ ਨੇ। ਅਲੀਆਰਿਸ ਦਾ ਕਹਿਣਾ ਹੈ ਕਿ ਬਹੁਤ ਸਾਰੇ ਲੋਕਾਂ ਦਾ ਮੰਨਣਾ ਹੈ ਕਿ ਕੈਨੇਡਾ 'ਚ ਘਰਾਂ, ਨੌਕਰੀਆਂ ਅਤੇ ਹੋਰ ਵਸੀਲਿਆਂ ਦੀ ਘਾਟ ਹੋ ਰਹੀ ਹੈ ਤੇ ਇਸ ਡਰ ਨੂੰ ਇਮੀਗ੍ਰੈਂਟਸ ਵਿਰੁੱਧ ਵਰਤਿਆ ਜਾ ਰਿਹਾ ਹੈ। ਸਰਕਾਰਾਂ ਲੋਕਾਂ ਨੂੰ ਲੋੜੀਂਦੇ ਵਸੀਲੇ ਦੇਣ ਦੇ ਵਿੱਚ ਅਸਫਲ ਰਹੀਆਂ ਨੇ ਤੇ ਇਸ ਲਈ ਇਮੀਗ੍ਰੈਂਟਸ ਨੂੰ ਦੋਸ਼ੀ ਨਹੀਂ ਠਹਿਰਾਇਆ ਜਾਣਾ ਚਾਹੀਦਾ। ਓਨਟਾਰੀਓ ਦੇ ਲੰਡਨ ਸ਼ਹਿਰ 'ਚ ਵੈਸਟਰਨ ਯੂਨੀਵਰਸਿਟੀ ਦੇ ਸੋਸ਼ੀਓਲੋਜੀ ਵਿਭਾਗ ਦੇ ਵਿੱਚ ਰਾਜਨੀਤਿਕ ਸਮਾਜ ਸ਼ਾਸਤਰੀ ਹਾਵਰਡ ਰਾਮੋਸ ਦਾ ਕਹਿਣਾ ਹੈ ਕਿ ਕਿਸੇ ਵੀ ਲੋਕਤੰਤਰੀ ਦੇਸ਼ ਦੇ ਵਿੱਚ ਪ੍ਰਦਰਸ਼ਨ ਹੋਣਾ ਆਮ ਹੈ ਤੇ ਕੈਨੇਡਾ 'ਚ ਇਹ ਪ੍ਰਦਰਸ਼ਨ ਪੂਰੇ ਵਿਸ਼ਵ ਵਿੱਚ ਹੋ ਰਹੀਆਂ ਰੈਲੀਆਂ ਦਾ ਹਿੱਸਾ ਨੇ। ਰਾਮੋਸ ਨੇ ਕਿਹਾ ਕਿ ਕੈਨੇਡਾ ਇਮੀਗ੍ਰੇਸ਼ਨ ਵਿਰੋਧੀ ਨਹੀਂ ਹੈ, ਪਰ ਕੋਵਿਡ ਤੋਂ ਬਾਅਦ ਦੇਸ਼ ਦੀ ਆਰਥਿਕ ਹਾਲਾਤ ਵਿਗੜੀ ਹੈ, ਜਿਸ ਕਾਰਨ ਕੈਨੇਡਾ 'ਚ ਇਮੀਗ੍ਰੇਸ਼ਨ ਦਾ ਸਮਰਥਨ ਲਗਾਤਾਰ ਘਟ ਰਿਹਾ ਹੈ। ਰਾਮੋਸ ਨੇ ਕਿਹਾ ਕਿ ਜਦੋਂ ਦੇਸ਼ ਆਰਥਿਕ ਪੱਧਰ ਤੇ ਬੁਰੇ ਹਾਲਾਤ ਵਿੱਚੋਂ ਗੁਜ਼ਰ ਰਿਹਾ ਹੈ, ਉਸ ਸਮੇਂ ਹੀ ਲੰਘੇ ਕੁਝ ਵਰ੍ਹਿਆਂ ਦੌਰਾਨ ਰਿਕਾਰਡ ਪੱਧਰ ਤੇ ਇਮੀਗ੍ਰੇਸ਼ਨ ਹੋਈ, ਜਿਸ ਕਾਰਨ ਅਜਿਹਾ ਮਾਹੌਲ ਬਣਿਆ ਹੈ। ਮੌਂਟਰੀਅਲ ਯੂਥ ਸਟੂਡੈਂਟ ਆਰਗੇਨਾਈਜੇਸ਼ਨ ਤੋਂ ਮਨਦੀਪ ਨੇ ਕਿਹਾ ਕਿ ਪੂਰੇ ਵਿਸ਼ਵ ਵਿੱਚ ਹੀ ਆਰਥਿਕ ਗਤੀ ਰੁਕੀ ਹੈ, ਜਿਸ ਕਰਕੇ ਪੂਰੇ ਵਿਸ਼ਵ ਦੇ ਵਿੱਚ ਇਮੀਗ੍ਰੇਸ਼ਨ ਨੂੰ ਲੈ ਕੇ ਇੱਕ ਵਿਰੋਧੀ ਸੁਰ ਉੱਠੇ ਨੇ। ਮਨਦੀਪ ਦਾ ਕਹਿਣਾ ਹੈ ਕਿ ਕੈਨੇਡਾ ਵੱਲੋਂ ਗੈਰ ਯੋਜਨਾਬੱਧ ਤਰੀਕੇ ਨਾਲ ਇਮੀਗ੍ਰੇਸ਼ਨ ਨੂੰ ਖੋਲ੍ਹ ਦੇਣਾ ਤੇ ਫਿਰ ਲੋੜੀਂਦੇ ਵਸੀਲੇ ਨਾ ਪੈਦਾ ਕਰਨਾ ਇਸ ਮਾਹੌਲ ਦੇ ਲਈ ਜ਼ਿੰਮੇਵਾਰ ਹੈ। ਟੋਰਾਂਟੋ ਦੀ ਇਮੀਗ੍ਰੇਸ਼ਨ ਵਿਰੋਧੀ ਰੈਲੀ ਦੇ ਵਿੱਚ ਵੀ ਇਹ ਵੇਖਣ ਦੇ ਵਿੱਚ ਆਇਆ ਹੈ ਕਿ ਉਕਤ ਪਾਰਕ ਦੇ ਵਿੱਚ ਵਿਰੋਧ 'ਚ ਰੱਖੀ ਗਈ ਰੈਲੀ ਨਾਲੋਂ ਹੱਕ ਦੇ ਵਿੱਚ ਵਧੇਰੇ ਲੋਕ ਇਕੱਠੇ ਹੋਏ। ਹਾਵਰਡ ਰਾਮੋਸ ਅਤੇ ਪਰਲ ਐਲੀਆਰਿਸ ਮੁਤਾਬਿਕ ਕੈਨੇਡਾ 'ਚ ਇਮੀਗ੍ਰੇਸ਼ਨ ਵਿਰੋਧੀ ਰੈਲੀ ਦੇ ਵਿਰੋਧ 'ਚ ਰੈਲੀ ਹੋਣਾ ਵੀ ਦਿਲਚਸਪ ਹੈ, ਜੋ ਕੈਨੇਡਾ ਦੇ ਇਮੀਗ੍ਰੈਂਟ ਪੱਖੀ ਹੋਣ ਦਾ ਸਬੂਤ ਹੈ। ਵਿਦਿਆਰਥੀ ਆਗੂ ਮਨਦੀਪ ਦਾ ਕਹਿਣਾ ਹੈ ਕਿ ਦੇਸ਼ 'ਚ ਘਰਾਂ ਦੀ ਲੋੜ, ਮਹਿੰਗਾਈ, ਨੌਕਰੀਆਂ ਸਾਂਝੇ ਮੁੱਦੇ ਨੇ। ਮਨਦੀਪ ਦਾ ਮੰਨਣਾ ਹੈ ਕਿ ਇਮੀਗ੍ਰੈਂਟਸ ਨੂੰ ਟਕਰਾਅ ਦੀ ਬਜਾਏ ਇਹਨਾਂ ਮੁੱਦਿਆਂ ਦੇ ਉੱਤੇ ਇੱਕ ਸਾਂਝੀ ਮੁਹਿੰਮ ਛੇੜਨੀ ਚਾਹੀਦੀ ਹੈ, ਤਾਂ ਜੋ ਲੋਕਲ ਪੱਧਰ ਤੇ ਵਧੇਰੇ ਸਹਿਯੋਗ ਮਿਲ ਸਕੇ ਤੇ ਸਰਕਾਰ ਦੀ ਇਹਨਾਂ ਮੁੱਦਿਆਂ ਦੇ ਉੱਤੇ ਜ਼ਿੰਮੇਵਾਰੀ ਤੈਅ ਕੀਤੀ ਜਾ ਸਕੇ। ਕੈਨੇਡਾ ਵਿੱਚ ਅਜਿਹੇ ਪ੍ਰਦਰਸ਼ਨਾਂ ਤੋਂ ਬਾਅਦ ਅਸਲ ਕੈਨੇਡੀਅਨਸ ਹੋਣ ਤੇ ਇੱਕ ਚਰਚਾ ਛਿੜੀ ਹੈ, ਜੋ ਕਿ ਮਾਹਰਾਂ ਮੁਤਾਬਿਕ ਗੈਰ ਵਾਜਬ ਹੈ। ਉਧਰ ਹਾਵਰਡ ਰਾਮੋਸ ਦਾ ਕਹਿਣਾ ਹੈ ਕਿ ਅਸਲ ਕੈਨੇਡੀਅਨ ਕੈਨੇਡਾ ਦੇ ਮੂਲ ਨਿਵਾਸੀ ਨੇ ਤੇ ਬਾਕੀ ਸਾਰੇ ਤਾਂ ਸਮੇਂ-ਸਮੇਂ ਤੇ ਵੱਖ-ਵੱਖ ਦੇਸ਼ਾਂ ਤੋਂ ਆਏ ਹੋਏ ਪ੍ਰਵਾਸੀ ਨੇ। ਕੈਨੇਡੀਅਨ ਹੋਣ ਦਾ ਮਤਲਬ ਦੇਸ਼ 'ਚ ਵਿਭਿੰਨਤਾ ਦਾ ਸਤਿਕਾਰ, ਹੋਰਨਾਂ ਭਾਈਚਾਰਿਆਂ ਦੇ ਲੋਕਾਂ ਲਈ ਪਿਆਰ, ਸਤਿਕਾਰ ਤੇ ਹਮਦਰਦੀ ਦੀ ਭਾਵਨਾ ਹੋਣਾ ਹੈ। ਪਰਲ ਐਲੀਆਰਸ ਦਾ ਕਹਿਣਾ ਹੈ ਕਿ ਕੈਨੇਡਾ ਨੇ ਹਮੇਸ਼ਾ ਹੀ ਇਮੀਗ੍ਰੈਂਟਸ ਦਾ ਸਵਾਗਤ ਕੀਤਾ ਹੈ। ਕੈਨੇਡਾ ਵਾਸੀ ਇਮੀਗ੍ਰੇਸ਼ਨ ਨੂੰ ਘਟਾਏ ਜਾਣ ਬਾਰੇ ਸਹਿਮਤ ਹੋ ਰਹੇ ਨੇ। ਨਨੋਜ਼ ਰਿਸਰਚ ਦੇ ਇੱਕ ਤਾਜ਼ਾ ਸਰਵੇਖਣ ਦੇ ਵਿੱਚ 3/4 ਕੈਨੇਡੀਅਨਸ ਨੇ ਆਖਿਆ ਹੈ ਕਿ ਨਵੇਂ ਇਮੀਗ੍ਰੈਂਟਸ ਦੀ ਗਿਣਤੀ ਘਟਾਈ ਜਾਣੀ ਚਾਹੀਦੀ ਹੈ। ਅਬੈਕਸ ਡਾਟਾ ਦੇ ਇੱਕ ਹੋਰ ਸਰਵੇਖਣ ਮੁਤਾਬਿਕ 30% ਲੋਕਾਂ ਲਈ ਇਮੀਗ੍ਰੇਸ਼ਨ ਹੁਣ ਤਿੰਨ ਮੁੱਖ ਮੁੱਦਿਆਂ ਦੇ ਵਿੱਚੋਂ ਇੱਕ ਬਣ ਚੁੱਕਿਆ ਹੈ। ਇਹ ਬਦਲਾਅ ਸਿਰਫ 3 ਸਾਲਾਂ 'ਚ ਆਇਆ ਹੈ। ਐਨਵਾਇਰੋਨਿਕਸ ਇੰਸਟੀਚਿਊਟ ਦੀ ਇੱਕ ਰਿਪੋਰਟ ਅਨੁਸਾਰ 60% ਲੋਕ ਕਹਿ ਰਹੇ ਨੇ ਕਿ ਬਹੁਤ ਜ਼ਿਆਦਾ ਇਮੀਗ੍ਰੈਂਟ ਆ ਰਹੇ ਨੇ। ਅਜਿਹਾ ਸੋਚਣ ਵਾਲਿਆਂ ਦਾ ਇਹ ਪਿਛਲੇ 50 ਸਾਲਾਂ 'ਚ ਸਭ ਤੋਂ ਉੱਚਾ ਅੰਕੜਾ ਹੈ। ਮਾਹਰਾਂ ਦਾ ਕਹਿਣਾ ਹੈ ਕਿ ਕੈਨੇਡਾ 'ਚ ਆਉਣ ਵਾਲੇ ਪ੍ਰਵਾਸੀਆਂ ਨੂੰ ਦੇਸ਼ ਦੀ ਆਰਥਿਕਤਾ ਬਾਰੇ ਕੌੜੀ ਹਕੀਕਤ ਤੋਂ ਜਾਣੂ ਹੋਣਾ ਚਾਹੀਦਾ ਹੈ। ਕਾਬਿਲੇ ਗੌਰ ਹੈ ਕਿ ਇਨ੍ਹਾਂ ਪ੍ਰਦਰਸ਼ਨਾਂ ਦੇ ਉੱਤੇ ਟਿੱਪਣੀ ਕਰਨ ਵਾਸਤੇ ਕੈਨੇਡੀਅਨ ਐਂਡ ਕਲਚਰ ਮਿਨਿਸਟਰ ਦੇ ਨਾਲ ਸੰਪਰਕ ਕੀਤਾ ਗਿਆ, ਪਰ ਉਹਨਾਂ ਨੇ ਗੱਲ ਇਹ ਕਹਿ ਕੇ ਟਾਲ ਦਿੱਤੀ ਕਿ ਇਸ ਵਿਸ਼ੇ ਦੇ ਵਿੱਚ ਇਮੀਗ੍ਰੇਸ਼ਨ ਮਿਨਿਸਟਰ ਦਾ ਬੋਲਣਾ ਬਣਦਾ ਹੈ। ਤੇ ਉਧਰ ਐਲਬਰਟਾ ਦੇ ਵੱਲੋਂ ਡਰਾਈਵਿੰਗ ਲਾਇਸੈਂਸ ਤੇ ਨਾਗਰਿਕਤਾ ਜਾਣਕਾਰੀ ਲਾਜ਼ਮੀ ਕਰਨ ਦੇ ਉੱਤੇ ਪ੍ਰਾਈਵੇਸੀ ਕਮਿਸ਼ਨਰ ਚਿੰਤਤ ਹੈ। ਪ੍ਰੀਮੀਅਰ ਦਾ ਕਹਿਣਾ ਹੈ ਕਿ ਇਹ ਤਬਦੀਲੀ ਸਮਾਜਿਕ ਸੇਵਾਵਾਂ ਦੇ ਵਿੱਚ ਕੈਨੇਡੀਅਨ ਨਾਗਰਿਕਾਂ ਨੂੰ ਪਹਿਲ ਦੇਵੇਗੀ, ਪਰ ਪ੍ਰਾਈਵੇਸੀ ਕਮਿਸ਼ਨਰ ਦਾ ਕਹਿਣਾ ਹੈ ਕਿ ਇਸ ਦੇ ਨਾਲ ਪ੍ਰਾਈਵੇਸੀ ਨਿਯਮਾਂ ਦੀ ਉਲੰਘਣਾ ਹੋ ਸਕਦੀ ਹੈ। ਅਲਬਰਟਾ ਦੀ ਪ੍ਰਾਈਵੇਸੀ ਕਮਿਸ਼ਨਰ ਨੇ ਸੂਬਾ ਸਰਕਾਰ ਵੱਲੋਂ ਡਰਾਈਵਿੰਗ ਲਾਇਸੈਂਸਾਂ ਤੇ ਨਾਗਰਿਕਤਾ ਦੀ ਜਾਣਕਾਰੀ ਸ਼ਾਮਲ ਕਰਨ ਦੀ ਯੋਜਨਾ ਤੇ ਸਵਾਲ ਚੁੱਕੇ ਨੇ। ਪ੍ਰੀਮੀਅਰ ਡੈਨੀਅਲ ਸਮਿਥ ਨੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਐਲਾਨ ਕੀਤਾ ਸੀ ਕਿ 2026 ਦੇ ਅਖੀਰ ਤੱਕ ਅਲਬਰਟਾ 'ਚ ਨਵੇਂ ਜਾਰੀ ਹੋਣ ਵਾਲੇ ਡਰਾਈਵਿੰਗ ਲਾਇਸੈਂਸਾਂ ਤੇ ਨਾਗਰਿਕਤਾ ਦਰਜ ਕੀਤੀ ਜਾਵੇਗੀ। ਪ੍ਰੀਮੀਅਰ ਡੈਨੀਅਲ ਸਮਿਥ ਨੇ ਕਿਹਾ ਕਿ ਇਹ ਤਬਦੀਲੀ ਲੋਕਾਂ ਦੇ ਲਈ ਸੇਵਾਵਾਂ ਲੈਣ ਦੀ ਪ੍ਰਕਿਰਿਆ ਨੂੰ ਤੇਜ਼, ਆਸਾਨ ਤੇ ਵਧੀਆ ਬਣਾਵੇਗੀ। ਉਹਨਾਂ ਦੱਸਿਆ ਕਿ ਨਵੇਂ ਲਾਇਸੈਂਸ 'ਚ ਨਾਗਰਿਕਤਾ ਦੀ ਜਾਣਕਾਰੀ ਹੋਣ ਨਾਲ ਅਲਬਰਟਾ ਦੇ ਲੋਕ ਵਿਦਿਆਰਥੀ ਸਹਾਇਤਾ, ਹੈਲਥ ਬੈਨੀਫਿਟ ਜਾਂ ਅਪੰਗਤਾ ਸਹਾਇਤਾਵਾਂ ਵਰਗੀਆਂ ਸਰਕਾਰੀ ਸੇਵਾਵਾਂ ਲਈ ਅਰਜ਼ੀ ਦਿੰਦੇ ਸਮੇਂ ਆਪਣੀ ਪਛਾਣ ਤੇ ਨਾਗਰਿਕਤਾ ਦੋਵੇਂ ਚੀਜ਼ਾਂ ਇੱਕੋ ਦਸਤਾਵੇਜ਼ ਦੇ ਨਾਲ ਸਾਬਤ ਕਰ ਸਕਣਗੇ। ਉਹਨਾਂ ਇਹ ਵੀ ਆਖਿਆ ਹੈ ਕਿ ਇਹ ਤਬਦੀਲੀ ਲੋਕਤੰਤਰ ਦੀ ਰਾਖੀ ਦੇ ਨਾਲ ਵੀ ਜੁੜੀ ਹੋਈ ਹੈ, ਕਿਉਂਕਿ ਨਾਗਰਿਕਤਾ ਦੀ ਪੁਸ਼ਟੀ ਕਰਨ ਨਾਲ ਚੋਣ ਪ੍ਰਣਾਲੀ ਦੀ ਸੁਰੱਖਿਆ ਬਹਾਲ ਰੱਖਣ 'ਚ ਮਦਦ ਮਿਲੇਗੀ। ਇਹ ਨਵਾਂ ਨਿਯਮ ਅਲਬਰਟਾ ਨੂੰ ਕੈਨੇਡਾ ਦਾ ਪਹਿਲਾ ਸੂਬਾ ਬਣਾਵੇਗਾ ਜਿੱਥੇ ਡਰਾਈਵਿੰਗ ਲਾਇਸੈਂਸ ਤੇ ਨਾਗਰਿਕਤਾ ਦਰਜ ਕਰਨਾ ਲਾਜ਼ਮੀ ਹੋਵੇਗਾ। ਹੋਰ ਸੂਬੇ ਜਿਵੇਂ ਕਿ ਓਂਟਾਰੀਓ, ਕਿਊਬੈਕ, ਮੈਨੀਟੋਬਾ ਤੇ ਬ੍ਰਿਟਿਸ਼ ਕੋਲੰਬੀਆ ਪਹਿਲਾਂ ਐਨਹਾਂਸਡ ਡਰਾਈਵਰਜ਼ ਲਾਇਸੈਂਸਸ ਜਾਰੀ ਕਰਦੇ ਸਨ, ਜਿਨ੍ਹਾਂ 'ਚ ਨਾਗਰਿਕਤਾ ਦੀ ਜਾਣਕਾਰੀ ਹੁੰਦੀ ਸੀ, ਪਰ ਇਹ ਚੋਣਵੇਂ ਹੁੰਦੇ ਸਨ ਤੇ ਹੁਣ ਇਹ ਪ੍ਰੋਗਰਾਮ ਬੰਦ ਕਰ ਦਿੱਤੇ ਗਏ ਨੇ। ਇਹ ਲਾਇਸੈਂਸ ਅਮਰੀਕਾ ਨੂੰ ਯਾਤਰਾ ਸੁਖਾਲੀ ਕਰਨ ਲਈ ਸ਼ੁਰੂ ਕੀਤੇ ਗਏ ਸਨ। ਪ੍ਰਾਈਵੇਸੀ ਕਮਿਸ਼ਨਰ ਡੀਐਨ ਮੈਕਲਿਓਡ ਨੇ ਕਿਹਾ ਕਿ ਉਹਨਾਂ ਦੇ ਦਫ਼ਤਰ ਨੂੰ ਇਸ ਨਵੀਂ ਨੀਤੀਗਤ ਤਬਦੀਲੀ ਬਾਰੇ ਪਹਿਲਾਂ ਕੋਈ ਜਾਣਕਾਰੀ ਨਹੀਂ ਦਿੱਤੀ ਗਈ ਸੀ। ਉਹਨਾਂ ਮੁਤਾਬਿਕ ਨਾਗਰਿਕਤਾ ਦੀ ਜਾਣਕਾਰੀ ਸੰਵੇਦਨਸ਼ੀਲ ਹੋ ਸਕਦੀ ਹੈ ਤੇ ਡਰਾਈਵਿੰਗ ਲਾਇਸੈਂਸ ਅਕਸਰ ਉਮਰ ਦੀ ਪੁਸ਼ਟੀ ਲਈ ਵਰਤੇ ਜਾਂਦੇ ਨੇ। ਸਰਕਾਰ ਨੂੰ ਸਾਬਤ ਕਰਨਾ ਪਵੇਗਾ ਕਿ ਇਹ ਤਬਦੀਲੀ ਜਨਤਾ ਦੇ ਭਲੇ ਲਈ ਕਿਵੇਂ ਫਾਇਦੇਮੰਦ ਹੈ ਤੇ ਕਿਵੇਂ ਇਹ ਪ੍ਰਾਈਵੇਸੀ ਦੇ ਨਾਲ ਜੁੜੇ ਖਤਰੇ ਦੇ ਨਾਲ ਨਜਿੱਠਦੀ ਹੈ।
ਮੈਕਲਿਓਡ ਮੁਤਾਬਿਕ ਇਹ ਸਪਸ਼ਟ ਨਹੀਂ ਹੈ ਕਿ ਕੀ ਸੂਬਾ ਸਰਕਾਰ ਕੋਲ ਇੱਕ ਜਨਤਕ ਸੰਸਥਾ ਦੇ ਤੌਰ ਤੇ ਉਸ ਕਿਸਮ ਦੀ ਨਿੱਜੀ ਜਾਣਕਾਰੀ ਇਕੱਠੀ ਕਰਨ ਦੀ ਇਜਾਜ਼ਤ ਹੈ, ਜਿਸ ਲਈ ਪ੍ਰਾਈਵੇਸੀ ਸੁਰੱਖਿਆ ਐਕਟ ਤਹਿਤ ਮਨਜ਼ੂਰੀ ਦੀ ਲੋੜ ਹੁੰਦੀ ਹੈ। ਉਹਨਾਂ ਆਖਿਆ ਹੈ ਕਿ ਉਹਨਾਂ ਦੇ ਦਫ਼ਤਰ ਨੂੰ ਹਜੇ ਤੱਕ ਪ੍ਰਾਈਵੇਸੀ ਪ੍ਰਭਾਵ ਮੁਲਾਂਕਣ ਪ੍ਰਾਪਤ ਨਹੀਂ ਹੋਇਆ ਹੈ। ਇਹ ਇੱਕ ਅਜਿਹਾ ਦਸਤਾਵੇਜ਼ ਹੁੰਦਾ ਹੈ ਜੋ ਵਿਅਕਤੀਗਤ ਜਾਂ ਸਿਹਤ ਸੰਬੰਧੀ ਜਾਣਕਾਰੀ ਇਕੱਠੀ ਕਰਨ ਜਾਂ ਵਰਤਣ ਸਮੇਂ ਉੱਭਰ ਸਕਦੇ ਪ੍ਰਾਈਵੇਸੀ ਜਾਂ ਸੁਰੱਖਿਆ ਸੰਬੰਧੀ ਖਤਰੇ ਪਛਾਣਨ ਲਈ ਵਰਤਿਆ ਜਾਂਦਾ ਹੈ। ਇੱਕ ਵੱਖਰੀ ਪ੍ਰੈਸ ਕਾਨਫਰੰਸ ਦੇ ਵਿੱਚ ਪ੍ਰੀਮੀਅਰ ਸਮਿਥ ਨੇ ਇਹ ਵੀ ਕਿਹਾ ਹੈ ਕਿ ਇਹ ਨਵਾਂ ਲਾਜ਼ਮੀ ਨਾਗਰਿਕਤਾ ਨਿਸ਼ਾਨ ਇਹ ਯਕੀਨੀ ਬਣਾਏਗਾ ਕਿ ਅਲਬਰਟਾ ਦੀਆਂ ਸਮਾਜਿਕ ਸੇਵਾਵਾਂ ਵਿੱਚ ਕੈਨੇਡੀਅਨ ਨਾਗਰਿਕਾਂ ਨੂੰ ਪਹਿਲ ਮਿਲੇ। ਉਹਨਾਂ ਮੁਤਾਬਿਕ ਇਹ ਯਕੀਨੀ ਬਣਾਉਣ ਦੀ ਬਹੁਤ ਵੱਧ ਲੋੜ ਹੈ ਕਿ ਜੋ ਪ੍ਰੋਗਰਾਮ ਚਲਾਏ ਜਾ ਰਹੇ ਨੇ, ਉਹ ਕੈਨੇਡੀਅਨ ਨਾਗਰਿਕਾਂ ਦੀ ਪਹੁੰਚ ਦੇ ਵਿੱਚ ਹੋਣ, ਤਾਂ ਜੋ ਆਡੀਟਰ ਜਨਰਲ ਨੂੰ ਸਾਫ਼ ਤੌਰ ਦੇ ਉੱਤੇ ਵਿਖਾਏ ਜਾ ਸਕਣ। ਆਡੀਟਰ ਜਨਰਲ ਵੱਲੋਂ ਅਕਸਰ ਇਹ ਸੁਣਨ ਨੂੰ ਮਿਲਦਾ ਹੈ ਕਿ ਸੂਬਾ ਸਰਕਾਰ ਇਹ ਯਕੀਨੀ ਬਣਾਉਣ ਲਈ ਬਣਦੇ ਯਤਨ ਨਹੀਂ ਕਰ ਰਹੀ ਕਿ ਸਮਾਜਿਕ ਪ੍ਰੋਗਰਾਮ ਯੋਗ ਵਿਅਕਤੀਆਂ ਨੂੰ ਮਿਲਦੇ ਹੋਣ। ਤੇ ਅੰਤ ਦੇ ਵਿੱਚ ਓਂਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਪ੍ਰਧਾਨ ਮੰਤਰੀ mark carney ਨੂੰ ਚੀਨੀ ਇਲੈਕਟ੍ਰਿਕ ਵਾਹਨਾਂ ਦੇ ਉੱਤੇ 100% ਟੈਰਿਫ ਰੱਖਣ ਦੀ ਅਪੀਲ ਕਰ ਦਿੱਤੀ ਹੈ। ਓਂਟਾਰੀਓ ਦੇ ਪ੍ਰੀਮੀਅਰ ਦਾ ਕਹਿਣਾ ਹੈ ਕਿ ਇਹ ਉਪਾਅ ਅਮਰੀਕਾ ਦੇ ਨਾਲ ਵਪਾਰਕ ਸੌਦੇ ਨੂੰ ਸੁਰੱਖਿਅਤ ਕਰਨ ਤੇ ਆਟੋ ਸੈਕਟਰ ਦੀ ਰੱਖਿਆ ਕਰਨ ਦੇ ਲਈ ਮਹੱਤਵਪੂਰਨ ਨੇ। ਓਂਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਪ੍ਰਧਾਨ ਮੰਤਰੀ mark carney ਨੂੰ ਲਿਖੇ ਇੱਕ ਖੁੱਲ੍ਹੇ ਪੱਤਰ 'ਚ ਆਖਿਆ ਹੈ ਕਿ ਕੈਨੇਡਾ ਨੂੰ ਚੀਨੀ ਇਲੈਕਟ੍ਰਿਕ ਵਾਹਨਾਂ ਤੇ ਆਪਣਾ 100% ਟੈਰਿਫ ਬਰਕਰਾਰ ਰੱਖਣ ਦੀ ਲੋੜ ਹੈ। ਫੋਰਡ ਮੁਤਾਬਿਕ ਇਹ ਉਪਾਅ ਅਮਰੀਕਾ ਨਾਲ ਵਪਾਰਕ ਸੌਦਾ ਸੁਰੱਖਿਅਤ ਕਰਨ ਤੇ ਕੈਨੇਡਾ ਦੇ ਆਟੋ ਸੈਕਟਰ ਦੀ ਰੱਖਿਆ ਲਈ ਮਹੱਤਵਪੂਰਨ ਹੈ। ਫੋਰਡ ਨੇ ਲਿਖਿਆ ਕਿ ਜੇਕਰ ਸੰਘੀ ਸਰਕਾਰ ਚੀਨੀ ਨਿਰਮਿਤ ਈਵੀਜ਼ ਤੇ ਆਪਣੇ ਟੈਰਿਫ ਹਟਾ ਦਿੰਦੀ ਹੈ, ਤਾਂ ਅਸੀਂ ਉੱਚ ਏਕੀਕ੍ਰਿਤ ਸਰਹੱਦ ਪਾਰ ਆਟੋਮੋਟਿਵ ਸਪਲਾਈ ਚੇਨਾਂ ਦੀ ਰੱਖਿਆ ਅਤੇ ਵਾਧਾ ਕਰਨ ਦੀ ਜ਼ਰੂਰਤ ਬਾਰੇ ਅਮਰੀਕੀ ਅਧਿਕਾਰੀਆਂ ਤੇ ਕਾਨੂੰਨ ਸਾਜ਼ਾਂ ਨਾਲ ਮਹੀਨਿਆਂ ਦੀ ਸ਼ਮੂਲੀਅਤ ਦਾ ਖੰਡਨ ਕਰਾਂਗੇ ਅਤੇ ਉਹਨਾਂ ਨੂੰ ਕਮਜ਼ੋਰ ਕਰਾਂਗੇ। ਫੋਰਡ ਨੇ ਕਿਹਾ ਹੈ ਕਿ ਟੈਰਿਫ 1,57,000 ਨੌਕਰੀਆਂ ਤੇ ਓਂਟਾਰੀਓ ਤੇ ਸੰਘੀ ਸਰਕਾਰਾਂ ਦੁਆਰਾ 2020 ਤੋਂ ਕੈਨੇਡਾ ਦੇ ਈਵੀ ਅਤੇ ਬੈਟਰੀ ਸਪਲਾਈ ਚੇਨਾਂ ਨੂੰ ਵਿਕਸਿਤ ਕਰਨ ਦੇ ਵਿੱਚ 46 ਬਿਲੀਅਨ ਡਾਲਰ ਦਾ ਨਿਵੇਸ਼ ਕਰਨ ਦੀ ਰੱਖਿਆ ਕਰਦਾ ਹੈ। ਕੈਨੇਡਾ ਨੇ ਅਕਤੂਬਰ 2024 ਦੇ ਵਿੱਚ ਚੀਨੀ ਈਵੀ ਆਯਾਤ ਤੇ 100% ਟੈਰਿਫ ਲਾਗੂ ਕੀਤਾ ਹੈ, ਜੋ ਸਾਬਕਾ ਰਾਸ਼ਟਰਪਤੀ ਜੋ ਬਾਈਡਨ ਦੇ ਫੈਸਲੇ ਨਾਲ ਮੇਲ ਖਾਂਦਾ ਹੈ, ਜਿਨ੍ਹਾਂ ਨੇ 100% ਟੈਰਿਫ ਦਾ ਵਾਅਦਾ ਸਤੰਬਰ 2024 ਦੇ ਅਖੀਰ 'ਚ ਲਾਗੂ ਕੀਤਾ ਸੀ। ਫੈਡਰਲ ਸਰਕਾਰ ਨੇ ਚੀਨ ਤੇ ਆਪਣੇ ਈਵੀ ਉਦਯੋਗ ਨੂੰ ਅਨੁਚਿਤ ਤੌਰ ਤੇ ਸਬਸਿਡੀ ਦੇਣ ਅਤੇ ਸਸਤੀਆਂ ਕਾਰਾਂ ਨਾਲ ਭਰੇ ਬਾਜ਼ਾਰਾਂ ਲਈ ਵਾਹਨਾਂ ਦਾ ਜ਼ਿਆਦਾ ਉਤਪਾਦਨ ਕਰਨ ਦਾ ਦੋਸ਼ ਲਗਾ ਕੇ ਟੈਰਿਫ ਨੂੰ ਜਾਇਜ਼ ਠਹਿਰਾਇਆ ਹੈ। ਚੀਨ ਨੇ ਟੈਰਿਫ ਨੂੰ ਇੱਕ ਸੁਰੱਖਿਆਵਾਦੀ ਕਦਮ ਦੱਸਿਆ, ਜੋ ਚੀਨ ਕੈਨੇਡਾ ਵਪਾਰਕ ਸੰਬੰਧਾਂ ਨੂੰ ਨੁਕਸਾਨ ਪਹੁੰਚਾਉਂਦਾ ਹੈ। ਕਾਰਨੀ ਨੇ ਸਸਕੇਚੁਆਨ ਦੇ ਪ੍ਰੀਮੀਅਰ ਸਕਾਟ ਮੋ ਨਾਲ ਮੁਲਾਕਾਤ ਕਰਕੇ ਕੈਨੇਡੀਅਨ ਕੈਨੋਲਾ ਤੇ ਚੀਨ ਦੇ ਟੈਰਿਫ ਬਾਰੇ ਗੱਲਬਾਤ ਕੀਤੀ ਹੈ। ਚੀਨ ਕੈਨੇਡੀਅਨ ਕੈਨੋਲਾ ਬੀਜਾਂ ਦੀ ਦਰਾਮਦ ਤੇ 76% ਟੈਰਿਫ ਤੇ ਕੈਨੋਲਾ ਤੇਲ, ਮੀਲ ਤੇ ਮਟਰਾਂ ਤੇ 100% ਟੈਰਿਫ ਲਾਉਂਦਾ ਹੈ। ਚੀਨ ਨੇ ਕੁਝ ਕੈਨੇਡੀਅਨ ਸੂਰ, ਮੱਛੀ ਅਤੇ ਸਮੁੰਦਰੀ ਭੋਜਨ ਉਤਪਾਦਾਂ ਤੇ ਵੀ 25% ਟੈਰਿਫ ਲਗਾਇਆ ਹੈ। ਸਕਾਟ ਮੋ ਨੇ ਹਾਲ ਹੀ ਦੇ ਵਿੱਚ ਕਾਰਨੀ ਦੇ ਸੰਸਦੀ ਸਕੱਤਰ ਕੋਰੀ ਬਲੌਇਸ ਦੇ ਨਾਲ ਵਪਾਰ ਵਿਵਾਦ ਤੇ ਚਰਚਾ ਕਰਨ ਲਈ ਚੀਨ ਦੀ ਯਾਤਰਾ ਕੀਤੀ ਸੀ। ਉਧਰ ਹਫ਼ਤਾਵਾਰੀ ਲਿਬਰਲ ਕਾਕਸ ਮੀਟਿੰਗ ਤੋਂ ਬਾਅਦ ਅੰਤਰਰਾਸ਼ਟਰੀ ਵਪਾਰ ਮੰਤਰੀ ਮਨਿੰਦਰ ਸਿੱਧੂ ਦਾ ਕਹਿਣਾ ਹੈ ਕਿ ਵਿੱਤ ਵਿਭਾਗ ਇਲੈਕਟ੍ਰਿਕ ਵਾਹਨ ਟੈਰਿਫ ਦੀ ਸਮੀਖਿਆ ਕਰ ਰਿਹਾ ਹੈ। ਸਿੱਧੂ ਨੇ ਕਿਹਾ ਹੈ ਕਿ ਉਹਨਾਂ ਨੂੰ ਸਸਕੇਚੁਆਨ ਦੇ ਵਪਾਰ ਮੰਤਰੀ ਨੇ ਚੀਨ ਦੇ ਭਵਿੱਖ ਦੇ ਵਪਾਰ ਮਿਸ਼ਨ ਦੇ ਵਿੱਚ ਹਿੱਸਾ ਲੈਣ ਲਈ ਸੱਦਾ ਦਿੱਤਾ ਹੈ ਤੇ ਉਹ ਇਸ ਸੱਦੇ ਤੇ ਜ਼ੋਰਦਾਰ ਵਿਚਾਰ ਕਰ ਰਹੇ ਨੇ।
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।